ਚਿੱਪ ਦੀ ਤੇਜ਼ੀ। ਜਿਹੜੀਆਂ ਫਾਸਟ ਚਿੱਪਾਂ ਹੁੰਦੀਆਂ ਨੇ, ਉਹਨਾਂ ਦਾ ਮਤਲਬ ਹੈ ਸਸਤੀ ਟ੍ਰੇਨਿੰਗ ਅਤੇ ਇਨਫਰੈਂਸ। ਹਰ ਥਾਂ ਮਤਲਬ ਵੱਧ ਸਮਰੱਥਾ ਦੀ ਚਿੱਪ ਤਿਆਰ ਕਰਨ ਦੀ ਗੱਲ ਹੋ ਰਹੀ ਹੈ। ਤੇ ਟੌਪ ਦੇ ਐਨਵੀਡੀਆ ਚਿੱਪ ਦੀ ਜਿਹੜੀ ਕੀਮਤ ਹੈ, ਤਕਰੀਬਨ ਬੱਤੀ ਸੌ ਡਾਲਰ ਹੈ ਇੱਕ ਚਿੱਪ ਦੀ ਕੀਮਤ। ਇਹਦਾ ਨੈਟ ਮਾਰਜਨ ਤਕਰੀਬਨ ਤਕਰੀਬਨ ਪੱਚੀ ਸੌ ਡਾਲਰਾਂ ਦਾ। ਜਿਵੇਂ ਐਪਲ, ਐਮਾਜ਼ਨ, ਗੂਗਲ, ਫੇਸਬੁੱਕ ਤੇ ਮਾਈਕਰੋਸਾਫਟ ਵਰਗੀਆਂ ਕੰਪਨੀਆਂ ਵੀ ਹੁਣ A I chip ਬਣਾਉਣ ਲੱਗ ਪਈਆਂ ਨੇ ਤੇ ਇਹ ਕੀਮਤ ਇੱਕ ਹਜ਼ਾਰ ਡਾਲਰ ਤੋਂ ਘੱਟ ਹੋ ਜਾਣੀ ਹੈ ਇਹ। ਤੇ ਇਹ ਵੀ ਹੋ ਸਕਦਾ ਕਿ ਕੁਝ ਸੌ ਡਾਲਰ ਹੀ ਇਸ ਦੀ ਕੀਮਤ ਰਹਿ ਜਾਵੇ। ਇਹਦੇ 'ਚ ਬਿਜਲੀ ਦਾ ਬਹੁਤ ਵੱਡਾ ਹੱਥ ਹੈ। ਬਿਜਲੀ ਜਿਹੜੀ ਹੁੰਦੀ ਹੈ, ਇਲੈਕਟ੍ਰੀਸਿਟੀ Artificial Intelligence ਦਾ ਫਿਊਲ ਹੈ। ਕੁੱਲ ਬਿਜਲੀ ਉਤਪਾਦਨ ਸਮਰੱਥਾ ਇੱਕ ਤਕੜਾ ਜਿਹੜਾ Artificial Intelligence ਦਾ ਕੰਟਰੋਲ ਰੂਮ ਬਣਾਉਂਦੀ ਹੈ ਕਿ ਕਿੰਨੀ ਬੁੱਧੀ ਪੈਦਾ ਕੀਤੀ ਜਾ ਸਕਦੀ ਹੈ। ਇਹ ਜਿੰਨੀ ਬਿਜਲੀ ਦੀ ਲਾਗਤ ਆ ਜਾਂ ਜਿੰਨੀ ਬਿਜਲੀ ਖਰਚ ਹੋਊਗੀ ਤੇ ਚਿੱਪ ਦੀ ਸਮਰੱਥਾ, ਇਹ ਦੋਵੇਂ ਚੀਜ਼ਾਂ ਮਿਲ ਕੇ ਤੈਅ ਕਰਦੀਆਂ ਨੇ ਕਿ ਕਿੰਨੀ ਬੁੱਧੀ ਪੈਦਾ ਕੀਤੀ ਜਾ ਸਕੇ, ਮਤਲਬ ਇੰਟੈਲੀਜੈਂਸ ਕਿੰਨੀ ਪੈਦਾ ਕੀਤੀ ਜਾ ਸਕੇ। ਸਸਤੀ ਬਿਜਲੀ ਦੇ ਨਾਲ ਹਰੇਕ ਦੇ ਕੋਲ ਇੰਟੈਲੀਜੈਂਸ ਜਿਹੜੀ ਹੈ ਪਹੁੰਚਦੀ ਹੋਊਗੀ ਤੇ ਸਸਤੀ ਹੋ ਜਾਂਦੀ ਹੈ ਫਿਰ ਉਹਦੇ ਨਾਲ। ਤੀਜਾ ਨੰਬਰ ਹੈ ਠੰਡਕ ਦਾ। ਚਿੱਪਾਂ ਕੰਮ ਕਰਦੀਆਂ ਨੇ, ਬਹੁਤ ਗਰਮ ਹੋ ਜਾਂਦੀਆਂ ਨੇ। ਉਹਨਾਂ ਨੂੰ ਠੰਡਾ ਰੱਖਣ ਦੇ ਲਈ ਤੇ ਉਹ ਵੱਧ ਤੇਜ਼ ਅਤੇ ਬਿਹਤਰ ਕੰਮ ਕਰਦੀਆਂ ਨੇ ਠੰਡਾ ਹੋਣ ਤੋਂ ਬਾਅਦ। ਜਦੋਂ ਚਿੱਪਾਂ ਬਿਜਲੀ ਤੇ ਠੰਡਕ ਦੀਆਂ ਲਾਗਤਾਂ ਘਟਦੀਆਂ ਨੇ ਤੇ Artificial Intelligence ਹਵਾ ਵਾਂਗ, ਜੰਗ ਤੇ ਧੁੱਪ ਵਾਂਗ ਐ ਬਿਲਕੁਲ ਨਰੋਈ ਹੋ ਜਾਂਦੀ ਹੈ। ਹਵਾ ਵਾਂਗ ਮਤਲਬ ਹਰ ਥਾਂ ਤੇ ਮੌਜੂਦ ਹੁੰਦੀ ਹੈ, ਹਮੇਸ਼ਾ ਚਾਲੂ ਰਹਿੰਦੀ ਹੈ। ਧੁੱਪ ਵਾਂਗ ਮਤਲਬ ਰੋਜ਼ਾਨਾ ਜੀਵਨ ਨੂੰ ਇੱਕ ਤਰ੍ਹਾਂ ਦੀ ਤਾਕਤ ਦਿੰਦੀ ਹੈ ਧੁੱਪ ਵਾਂਗ। ਜੰਗ ਵਾਂਗ ਮਤਲਬ ਵਾਰ, ਮਤਲਬ like a war, information war, economic war war ਤੇ ਪੋਲੀਟੀਕਲ ਵਾਰ। ਇਹ ਐਦਾਂ ਦੀਆਂ ਜਿਹੜੀਆਂ ਵਾਰਾਂ ਚੱਲ ਚੱਲ ਰਹੀਆਂ ਨੇ ਜਾਂ ਚੱਲਦੀਆਂ ਨੇ, ਠੰਡੀਆਂ ਜੰਗਾਂ ਹੁੰਦੀਆਂ ਨੇ, ਉਹਨਾਂ ਦਾ ਇੱਕ ਬਹੁਤ ਵੱਡਾ ਹਥਿਆਰ ਹੋਣ ਵਾਲੀ ਹੈ ਇਹ A I। ਤੇ ਇਹ ਸਾਰਿਆਂ ਲਈ ਜਿਹੜੀ ਹੈ, ਜਿੰਨੀਆਂ ਵੀ ਭਾਵੇਂ ਮਨੁੱਖ ਆ, ਭਾਵੇਂ ਗਰੁੱਪ ਨੇ, ਭਾਵੇਂ ਤਾਕਤਾਂ ਨੇ, ਇੰਸਟੀਟਿਊਸ਼ਨਸ ਨੇ ਅਲੱਗ-ਅਲੱਗ, ਜਾਂ ਕਹਿ ਲਓ ਕਿ ਸਰਕਾਰਾਂ ਨੇ, ਸਟੇਟਸ ਨੇ, ਜਿਹੜੇ ਵੀ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸੁਧਰੇ ਹੋਏ ਰੂਪ ਦੇ ਵਿੱਚ ਤੇਜ਼ ਸਿਸਟਮ ਦੇ ਨਾਲ ਵਰਤਣਗੇ, ਉਹ ਜੇਤੂ ਹੋਣਗੇ ਤੇ ਉਹਨਾਂ ਦਾ ਇੱਕ ਹਥਿਆਰ ਹੈ ਇਹ। ਤੇ ਜਦੋਂ ਉਹੀ ਗੱਲ ਆ ਜਾਂਦੀ ਹੈ ਕਿ ਬੁੱਧੀ ਸਸਤੀ ਹੋ ਜਾਂਦੀ ਹੈ, ਤਾਂ ਸਵਾਲ ਪੈਦਾ ਹੁੰਦੇ ਨੇ ਕਈ ਕਿ ਕੀ ਅਸੀਂ ਇਹ ਬੁੱਧੀ ਹਾਸਲ ਕਰ ਸਕਦੇ ਹਾਂ? ਕੀ ਅਸੀਂ ਇਸ ਬੁੱਧੀ ਤੋਂ ਕੰਮ ਲੈ ਸਕਦੇ ਹਾਂ? ਤੇ ਇਹਦੇ ਤੋਂ ਬਦਲ ਕੇ ਅਸੀਂ ਇਹ ਸੋਚੀਏ ਕਿ ਇਸ ਨਾਲ ਕਰਨਾ ਕੀ ਹੈ ਅਸੀਂ Artificial Intelligence ਨਾਲ। ਤੇ ਇਹ ਦੋਵਾਂ ਸਵਾਲਾਂ ਦਾ ਵੀ ਇੱਕ ਹੋਰ ਅੱਗੇ ਸਵਾਲ ਆ ਕਿ ਇਹਦੇ ਬਾਰੇ ਫੈਸਲਾ ਕੌਣ ਕਰੇਗਾ?
ਸੋ ਇਹ ਸਵਾਲ ਦਰ ਸਵਾਲ ਉਪਜਦੇ ਨੇ ਤੇ ਸਾਡੇ ਸਾਹਮਣੇ ਹਰ ਸਵਾਲ ਚੋਂ ਅੱਗੇ ਕਈ ਸਵਾਲ ਨਿਕਲਦੇ ਨੇ। ਕਿਉਂ ਮਹੱਤਵਪੂਰਨ ਕਿਉਂ ਹੈ ਇਹ, ਇੰਪੋਰਟੈਂਟ ਕਿਉਂ ਹੈ? ਕਿਉਂਕਿ ਸਸਤੀ ਇੰਟੈਲੀਜੈਂਸ ਹੈ ਨਾ ਜਿਹੜੀ, ਸਸਤੀ ਬੁੱਧੀ ਹੈ, ਉਹ ਫਾਇਦਾ ਦਿਮਾਗਾਂ ਤੋਂ ਬਦਲ ਕੇ ਸਿਸਟਮਾਂ ਵੱਲ ਨੂੰ ਲੈ ਕੇ ਜਾਂਦਾ ਜਾਂਦਾ ਉਹਦਾ ਫਾਇਦਾ। ਇਹਦਾ ਇਕੱਲੇ ਬੰਦੇ ਨੂੰ ਘੱਟ ਫਾਇਦਾ, ਸਿਸਟਮਾਂ ਨੂੰ ਜ਼ਿਆਦਾ ਫਾਇਦਾ ਇਸ ਬੁੱਧੀ ਦਾ, ਇੰਸਟੀਟਿਊਸ਼ਨਸ ਨੂੰ ਜ਼ਿਆਦਾ ਫਾਇਦਾ ਇਹਦਾ। ਜਿਹੜੇ ਸਿਸਟਮ ਬਣੇ ਹੋਏ ਨੇ ਨਾ, ਡੀਪ ਸਟੇਟ ਦਾ ਸਿਸਟਮ ਜਾਂ ਹੋਰ ਇੱਦਾਂ ਦੇ ਵੱਡੇ ਸਿਸਟਮ ਨੇ, ਉਹਨਾਂ ਨੂੰ ਫਾਇਦਾ ਹੁੰਦਾ ਹੈ ਇਹਦਾ, ਇੱਕ ਇਕੱਲੇ ਬੰਦੇ ਨੂੰ ਫਾਇਦਾ ਨਹੀਂ ਹੁੰਦਾ। ਇਸ ਸਿਸਟਮ 'ਚ ਬੰਦੇ ਦੀ ਜਿਹੜੀ ਆਪਣੀ ਵੈਲਿਊ ਹੈ ਜਾਂ ਆਪਣੀ ਬੁੱਧੀ ਹੈ ਬੰਦੇ ਦੀ, ਇਸ ਸਰੀਰ ਦੇ ਵਿੱਚ, ਇਸ ਸਿਰ ਦੇ ਵਿੱਚ, ਉਹਦੀ ਵੈਲਿਊ ਖਤਮ ਹੈ। ਹੁਣ ਗਰੁੱਪਾਂ ਕੋਲ, ਕਿੰਨੇ ਗਰੁੱਪਾਂ ਕੋਲ ਕਿਸ ਤਰੀਕੇ ਦੀ ਬੁੱਧੀ ਹੈ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਉਸ ਦੇ ਉੱਤੇ ਨਿਰਭਰ ਕਰਦਾ ਹੈ ਸਾਰਾ ਕੁਝ। ਆਰਟੀਫਿਸ਼ੀਅਲ ਇੰਟੈਲੀਜੈਂਸ ਦੌੜ 'ਚ ਜੇਤੂ ਸਭ ਤੋਂ ਉੱਚੀ ਆਵਾਜ਼ ਵਾਲੇ ਨਹੀਂ ਹੁੰਦੇ, ਰੌਲਾ ਪਾਉਣ ਵਾਲੇ ਨਹੀਂ ਹੋਣਗੇ, ਜ਼ਿੰਦਾਬਾਦ ਮੁਰਦਾਬਾਦ ਕਰਨ ਵਾਲੇ ਜੇਤੂ ਨਹੀਂ ਹੋਣਗੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਦੌੜ ਦੇ ਵਿੱਚ। ਸਗੋਂ ਸਭ ਤੋਂ ਸ਼ਾਂਤ ਰਹਿਣ ਵਾਲੇ ਅਤੇ ਆਰਗੇਨਾਈਜ਼ ਜਿਹੜੇ ਲੋਕ ਨੇ, ਇੱਕ ਝੰਡੇ ਥੱਲੇ ਇਕੱਠੇ ਨੇ, ਇੱਕ ਗੁਰੂ ਨੂੰ ਅੰਗ ਸੰਗ ਸਮਝਣ ਵਾਲੇ ਨੇ ਤੇ ਇੱਕ ਠਹਿਰਾਅ ਦੇ ਵਿੱਚ, ਸੰਜਮ ਦੇ ਵਿੱਚ ਕੰਮ ਕਰਨ ਵਾਲੇ ਹੋਣਗੇ, ਉਹ ਜੇਤੂ ਹੋਣਗੇ। ਇਹ ਸੋਚਣ ਵਾਲੀ ਗੱਲ ਹੈ। ਹਰ ਸਮੇਂ ਦਾ ਹਥਿਆਰ ਹੁੰਦਾ ਜਿਹੜਾ, ਉਹ ਵਰਤਣਾ ਚਾਹੀਦਾ। ਹਰ ਸਮੇਂ ਜਿਹੜੇ ਵੱਖ-ਵੱਖ ਮੌਕਿਆਂ ਦੇ ਉੱਤੇ, ਵੱਖ-ਵੱਖ ਦੌਰਾਂ ਦੇ ਵਿੱਚ ਜਿਹੜੇ ਵੀ ਹਥਿਆਰ ਸੀ, ਉਹਨਾਂ ਨੂੰ ਉਸ ਵੇਲੇ ਦੇ ਲੋਕਾਂ ਨੇ ਵਰਤਿਆ ਤੇ ਅੱਜ ਦਾ ਹਥਿਆਰ ਆ A I। ਤੇ ਜੇ ਸਿੱਖ A I ਨੂੰ ਨਹੀਂ ਵਰਤਣਗੇ ਤਾਂ ਉਹ ਕੀ ਹੋਏਗਾ, ਉਹ ਮੈਂ ਆਪਣੀ ਜ਼ੁਬਾਨ ਤੋਂ ਨਹੀਂ ਕਹਿਣਾ ਹੈਗਾ ਕਿ ਕੀ ਹੋਏਗਾ। ਸੋ ਅਸੀਂ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਢਾਂਚਾ, ਉਹਨੂੰ ਸਮਝਣ ਦੀ ਲੋੜ ਹੈ ਕਿ ਸਭ ਤੋਂ ਜ਼ਿਆਦਾ ਸ਼ਾਂਤ ਰਹਿਣ ਵਾਲੇ ਲੋਕ, ਸੰਗਠਿਤ ਹੋਣ ਵਾਲੇ ਲੋਕ, ਆਰਗੇਨਾਈਜ਼ਡ ਤਰੀਕੇ ਨਾਲ ਜੇ ਇਸ ਤੇ ਕੰਮ ਕਰਨਗੇ ਤਾਂ ਉਹ ਜੇਤੂ ਹੋਣਗੇ। ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਬੁਨਿਆਦੀ ਢਾਂਚੇ ਤੋਂ ਬਿਨਾਂ ਕਮਿਊਨਿਟੀ ਦਾ ਜਿਹੜਾ ਡਰ ਹੈ ਅਤੇ ਕਮਿਊਨਿਟੀ 'ਚ ਪੈਦਾ ਹੋਣ ਵਾਲੇ ਝਗੜੇ ਨੇ ਜਿਹੜੇ ਜਾਂ ਵਿਵਾਦ ਨੇ, ਉਹਨਾਂ ਦੇ ਨਾਲ ਭਰ ਜਾਣਾ ਸੌਖਾ ਕਰਦੀ ਹੈ, ਕਰ ਦੂਗੀ। ਇਹ ਇਸ ਦਾ ਮਾੜਾ ਅਸਰ ਹੈ ਆਉਣ ਵਾਲੇ ਸਮੇਂ 'ਚ। ਹੁਣ ਸੋਚਣ ਵਾਲੀ ਗੱਲ ਹੈ ਕਿ ਸਾਡੀਆਂ ਸੰਸਥਾਵਾਂ ਜਿਨ੍ਹਾਂ 'ਚ ਸਵਿ ਵੱਖ-ਵੱਖ ਸਵਿਚ ਨੇ, ਇਹ ਹੁਣ ਤੁਸੀਂ ਬੁੱਝਣਾ, ਤੁਸੀਂ ਸਾਡੀਆਂ ਸੰਸਥਾਵਾਂ 'ਚ ਕਿਹੜੇ ਸਵਿਚਾਂ ਤੇ ਅਸੀਂ ਨਿਰਭਰ ਕਰ ਰਹੇ ਹਾਂ? ਕਲਾਊਡ ਪਲੇਟਫਾਰਮ, ਪੇਮੈਂਟ ਦੀ ਆਈਡੈਂਟੀਟੀ, ਪੇਮੈਂਟ ਕਿੱਥੋਂ ਹੁੰਦੀ ਹੈ, ਕਿਵੇਂ ਹੁੰਦੀ ਹੈ, ਸਾਡੀ ਆਈਡੈਂਟੀਟੀ ਕੀ ਹੈ, ਕਿਹੜੇ ਪਲੇਟਫਾਰਮ ਤੇ ਅਸੀਂ ਕੰਮ ਕਰ ਰਹੇ ਹਾਂ, ਕਿੱਥੋਂ ਅਸੀਂ ਬੋਲ ਰਹੇ ਹਾਂ, ਕਿੱਥੋਂ ਸੁਣ ਸੁਣਿਆ ਜਾ ਰਿਹਾ ਸਾਨੂੰ ਵੱਖ-ਵੱਖ ਪਲੇਟਫਾਰਮਸ ਤੋਂ।
ਕਿਹੜੇ ਕਲਾਊਡ 'ਤੇ ਹੈ, ਪੇਮੈਂਟ, ਆਈਡੈਂਟੀਟੀ, ਅਤੇ ਇਹ ਸਭ ਨੂੰ ਕੌਣ ਕੰਟਰੋਲ ਕਰਦਾ। ਹੁਣ ਅਸੀਂ ਪਿਛਲੇ ਦਿਨਾਂ ਦੇ ਵਿੱਚ ਸਾਰਾ ਕੁਛ ਪਿਛਲੇ ਪੰਜ ਛੇ ਮਹੀਨਿਆਂ ਤੋਂ ਕੰਮ ਕਰ ਰਹੇ ਹਾਂ ਅਸੀਂ ਇਸ ਦੇ ਉੱਤੇ ਕਿ A I ਨੂੰ ਅਸੀਂ ਆਰਡਰ ਦੇ ਦਈਏ, ਅਸੀਂ A I ਨਾਲ ਕੰਟਰੈਕਟ ਕਰ ਲਈਏ ਵੀ ਤੂੰ ਸਾਡੇ ਜਿੰਨੇ ਵੀ ਵਿਊਅਰ ਨੇ ਤੂੰ ਉਹਨਾਂ ਦੀ ਸਿਕਿਉਰਿਟੀ ਕਰਨੀ ਆ, ਉਹਨਾਂ ਦਾ ਪਤਾ ਨਾ ਲੱਗੇ ਕਿਸੇ ਨੂੰ ਕਿ ਕਿੱਥੋਂ ਦੇਖ ਰਹੇ ਨੇ ਉਹ, ਕਿੱਥੋਂ ਵਾਚ ਕਰ ਰਹੇ ਨੇ। ਸੋ ਉਹ ਉਹ ਕਹਿੰਦਾ ਵੀ ਇੰਨੇ ਪੈਸੇ ਲੱਗਣਗੇ, ਪੰਜ ਮਿੰਟ ਪੰਜ ਮਿੰਟ ਦਾ ਵੀ ਕੰਮ ਨਹੀਂ ਹੈਗਾ, ਨਾਲ ਦੀ ਨਾਲ ਕੰਮ ਸ਼ੁਰੂ ਹੋ ਗਿਆ। ਸੋ ਉਹ ਕਿਤੋਂ ਤਾਂ ਕੰਟਰੋਲ ਹੋ ਰਿਹਾ ਨਾ, ਅਤੇ ਉਹਨਾਂ ਨੂੰ ਕੌਣ ਕੰਟਰੋਲ ਕਰਦਾ? ਪਰ ਇੱਥੇ ਬਿਜਲੀ ਦੀ ਇੰਪੋਰਟੈਂਸ ਹੈ ਜਿਹੜੀ ਅਹਿਮੀਅਤ ਆ, ਉਹ ਵੀ ਕਾਫੀ ਵੱਡੀ ਹੈ। ਜੇ ਸੰਕਟ ਪੈਦਾ ਹੋ ਗਿਆ ਤਾਂ ਬਿਜਲੀ ਦੀ ਕੀਮਤ ਮੰਨ ਲਓ ਡਬਲ ਹੋ ਜੇ, ਬਹੁਤ ਮਹਿੰਗੀ ਹੋ ਜੇ, ਬਿਜਲੀ ਦੀ ਕੀਮਤ ਹੀ ਮਹਿੰਗੀ ਹੋ ਜੇ, ਤਾਂ ਸਾਡੇ ਜਿਹੜੇ ਕਮਿਊਨੀਕੇਸ਼ਨ ਅਤੇ ਸਿਕਿਉਰਿਟੀ ਦਾ ਕੀ ਹੋਏਗਾ ਫਿਰ? ਅਤੇ ਜੇ ਕੱਲ੍ਹ ਨੂੰ ਸਾਡੇ ਸ਼ਹਿਰ 'ਚ ਇੱਕ ਨਕਲੀ ਵੀਡੀਓ, ਸਾਡੇ ਆਲੇ ਦੁਆਲੇ ਨਕਲੀ ਵੀਡੀਓ ਬਣਾ ਕੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਕੋਈ ਭੇਜ ਦੇਵੇ, ਤਾਂ ਸਾਡੀ ਕੌਮ 'ਚ ਤਾਂ ਹਫੜਾ ਦਫੜੀ ਮੱਚ ਜਾਣੀ ਆ। ਕੌਣ ਉਹਨੂੰ ਰੈਕੋਗਨਾਈਜ਼ ਕਰੂਗਾ? ਕੌਣ ਦੱਸੂਗਾ ਕਿ ਨਹੀਂ ਇਹ ਠੀਕ ਨਹੀਂ ਹੈਗੀ? ਜਾਂ ਇਮੀਡੀਏਟਲੀ ਕਿਸ ਤਰੀਕੇ ਨਾਲ ਮੈਸੇਜ ਭੇਜੇ ਜਾਣਗੇ ਤੁਹਾਨੂੰ ਕਿ ਇਹ ਵੀਡੀਓ ਤਾਂ ਝੂਠੀ ਹੈ? ਕੀ ਕਰਾਂਗੇ ਅਸੀਂ? ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਨੁਕਸਾਨ ਨੇ ਉਹ ਵੀ ਨਾਲ ਨਾਲ ਨੇ। ਸੋ ਸਭ ਤੋਂ ਮਹੱਤਵਪੂਰਨ ਸਵਾਲ ਇਹ ਹੈ ਕਿ ਕੰਪਿਊਟ ਨਵੀਂ ਇੰਡਸਟਰੀਅਲ ਕੈਪੈਸਿਟੀ ਹੈ, ਕੰਪਿਊਟਰ ਇੱਕ ਕੈਪੈਸਿਟੀ ਹੋ ਗਈ, ਬੁੱਧੀ ਤਾਂ ਬਹੁਤ ਸਸਤੀ ਹੋ ਗਈ ਹੁਣ। ਹੁਣ ਪਿੱਛੇ ਘਾਟ ਕੀ ਰਹਿ ਜਾਂਦੀ ਹੈ? ਜੇ ਬੁੱਧੀ ਇੰਨੀ ਸਸਤੀ ਹੋ ਗਈ, ਪਿੱਛੇ ਰਹਿ ਕੀ ਗਿਆ? ਬੁੱਧੀ ਪਾਣੀ, ਭੋਜਨ ਅਤੇ ਬਿਜਲੀ ਵਾਂਗ ਇੱਕ ਵਸਤੂ ਬਣਨ ਵਾਲੀ ਹੈ ਹੁਣ ਆਉਣ ਵਾਲੇ ਦਿਨਾਂ 'ਚ। ਜਿਵੇਂ ਆਪਾਂ ਭੋਜਨ ਖਾਂਦੇ ਹਾਂ, ਪਾਣੀ ਪੀਂਦੇ ਹਾਂ, ਬਿਜਲੀ ਆ ਸਾਡੇ ਲਈ ਜਾਂ ਕੋਈ ਹੋਰ ਚੀਜ਼ ਹੈ, ਉਹਦੇ ਵਾਂਗੂ ਇੱਕ ਵਸਤੂ ਬਣ ਜਾਣੀ ਹੈ ਸਾਡੇ ਲਈ। ਵਸਤੂ ਦੇ ਵਜੋਂ ਬੁੱਧੀ ਦਾ ਮਤਲਬ ਹੈ ਕਿ ਕੱਚੀ ਸਿਆਣਪ, ਕੱਚੀ ਸਿਆਣਪ, ਕੱਚੀ ਬਾਣੀ ਦੀ ਵੀ ਮਹਾਰਾਜ ਨੇ ਤੋਂ ਪਰੇ ਰਹਿਣ ਦੀ ਗੱਲ ਕੀਤੀ ਹੈ, ਸੱਚੀ ਬਾਣੀ ਦੀ ਗੱਲ ਕੀਤੀ ਹੈ। ਹੁਣ ਇਹ ਨਿਖੇੜ ਵੀ ਹੈ ਨਾਲ ਨਾਲ। ਜੇ ਹੁਣ ਕੁਛ ਹਾਸਲ ਕਰਨਾ ਨਾ, ਤਾਂ ਫਿਰ ਇਸ ਕੱਚੀ ਸਿਆਣਪ, ਕੱਚੀ ਬੁੱਧੀ, ਇਹਨੂੰ ਵੀ ਸਮਝਣਾ ਪਏਗਾ ਕਿ ਇਹ ਹੈ ਕੱਚੀ ਆ, ਤਾਂ ਹੀ ਆਰਟੀਫਿਸ਼ੀਅਲ ਕਹਿੰਦੇ ਆ ਨਾ, ਨਹੀਂ ਤਾਂ ਆਰਟੀਫਿਸ਼ੀਅਲ ਸ਼ਬਦ ਨਾ ਹੁੰਦਾ ਇਹਦੇ ਨਾਲ, ਫਿਰ ਇੰਟੈਲੀਜੈਂਸ ਹੀ ਹੋਣਾ ਸੀ। ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਇਹ। ਪਰ ਕੀ ਹੈ ਕਿ ਸੁਸਾਇਟੀ ਦੇ ਵਿੱਚ, ਵਰਲਡ ਦੇ ਵਿੱਚ ਇਸ ਨੂੰ ਇਸ ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਕਿ ਇਹਦਾ ਕੋਈ ਤੋੜ ਨਹੀਂ, ਇਹ ਅਲਟੀਮੇਟ ਹੈ, ਇਹ ਭਰਪੂਰ ਹੈ, ਇਸ ਤੋਂ ਉੱਤੇ ਕੋਈ ਚੀਜ਼ ਨਹੀਂ। ਲੱਗਦਾ ਵੀ ਹੈ ਕਿਉਂਕਿ ਇਹਦੇ ਤਹਿਤ ਖਤਰੇ ਬਹੁਤ ਵੱਡੇ ਨੇ। ਸੋ ਮਨੁੱਖੀ ਇਨਸਾਫ ਦੀ ਘਾਟ ਹੋ ਜੂਗੀ, ਜਸਟਿਸ ਦੀ ਘਾਟ ਹੋਊਗੀ, ਕਿਰਦਾਰ ਖਤਮ ਹੋ ਜਾਣਗੇ, ਭਰੋਸੇਯੋਗਤਾ।